ਬੇਟੀਆਂ ਰਾਜ ਦਾ ਗੌਰਵ ਹਨ ਅਤੇ ਪੰਜਾਬ ਵਾਪਸ ਆਉਣ ਤੋਂ ਬਾਅਦ ਇਹਨਾਂ ਦਾ ਸ਼ਾਨਦਾਰ ਤਰੀਕੇ ਤੋਂ ਸਨਮਾਨ ਕੀਤਾ ਜਾਵੇਗਾ। Indian women cricket team ਤੋਂ ਵੀਡੀਓ ਕਾਨਫਰੰਸਿੰਗ ਰਾਹੀਂ ਗੱਲਬਾਤ ਕਰਦੇ ਹੋਏ CM bhagwant mann। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਮੈਂ ਹਾਂ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦਿਨ Indian women cricket team ਨੂੰ ਇੱਕ ਸ਼ਾਨਦਾਰ ਮੈਚ ਦੇ ਵਿੱਚ ਦਕਸ਼ਿਣ ਅਫਰੀਕਾ ਨੂੰ ਹਰਾ ਕੇ ਆਈਸੀਸੀ ਵਿਸ਼ਵ ਕੱਪ ਜਿੱਤਣ ਦੇ ਉੱਤੇ ਮੁਬਾਰਕਾਂ ਦਿੱਤੀਆਂ ਨੇ। ਟੀਮ ਦੇ ਸਦੱਸਿਆਂ ਤੋਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਗੱਲਬਾਤ ਕਰਦੇ ਹੋਏ ਮੁੱਖ ਮੰਤਰੀ ਨੇ ਕਿਹਾ ਕਿ ਵਿਸ਼ਵ ਕੱਪ ਜਿੱਤ ਕੇ ਬੇਟੀਆਂ ਨੇ ਨਾ ਕੇਵਲ ਇਤਿਹਾਸ ਰਚਿਆ ਹੈ, ਬਲਕਿ ਦੁਨੀਆ ਨੂੰ ਵੀ ਫਤਿਹ ਕੀਤਾ ਹੈ। ਉਹਨਾਂ ਨੇ ਕਿਹਾ ਕਿ ਬੇਟੀਆਂ ਰਾਜ ਦਾ ਗੌਰਵ ਹਨ ਅਤੇ ਪੰਜਾਬ ਵਾਪਸ ਆਉਣ ਤੋਂ ਬਾਅਦ ਇਹਨਾਂ ਦਾ ਸ਼ਾਨਦਾਰ ਤਰੀਕੇ ਤੋਂ ਸਨਮਾਨ ਕੀਤਾ ਜਾਵੇਗਾ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਖਿਡਾਰੀ ਰਾਜ ਦੀ ਬ੍ਰਾਂਡ ਅੰਬੈਸਡਰਸ ਹੈਗੀਆਂ ਨੇ, ਕਿਉਂਕਿ ਉਹਨਾਂ ਨੇ ਆਪਣੀ ਕੜੀ ਮਿਹਨਤ ਦੇ ਨਾਲ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਅੱਗੇ ਕਹਿੰਦੇ ਨੇ ਕਿ ਇਹ ਗਰਵ ਅਤੇ ਸੰਤੋਸ਼ ਦੀ ਗੱਲ ਹੈ ਕਿ ਭਾਰਤੀ ਕ੍ਰਿਕਟ ਟੀਮ ਨੇ ਵਿਸ਼ਵ ਕੱਪ ਜਿੱਤ ਕੇ ਦੇਸ਼ ਦਾ ਨਾਂ ਰੌਸ਼ਨ ਕੀਤਾ ਅਤੇ ਇਤਿਹਾਸ ਰਚ ਦਿੱਤਾ ਹੈ। ਉਹਨਾਂ ਨੇ ਦੇਸ਼ ਨੂੰ ਗੌਰਵਾਨਵਿਤ ਕਰਨ ਦੇ ਲਈ ਪੂਰੀ ਟੀਮ ਦੀ ਪ੍ਰਸ਼ੰਸਾ ਕੀਤੀ ਅਤੇ ਉਹਨਾਂ ਨੂੰ ਉਹਨਾਂ ਦੇ ਉਜਵਲ ਭਵਿੱਖ ਦੀ ਸ਼ੁਭਕਾਮਨਾਵਾਂ ਦਿੱਤੀਆਂ। ਉਹਨਾਂ ਨੇ ਕਿਹਾ ਕਿ ਇਹਨਾਂ ਬੇਟੀਆਂ ਨੇ ਆਪਣੇ ਹੌਸਲੇ ਅਤੇ ਜਜ਼ਬੇ ਦੇ ਨਾਲ ਰਾਜ ਦੇ ਲਈ ਇੱਕ ਗੌਰਵਸ਼ਾਲੀ ਉਪਲਬਧੀ ਹਾਸਲ ਕੀਤੀ ਹੈ। ਅੱਜ ਭਾਰਤੀ ਕ੍ਰਿਕਟ ਟੀਮ, ਭਾਰਤੀ ਹਾਕੀ ਟੀਮ, ਮਹਿਲਾ ਕ੍ਰਿਕਟ ਟੀਮ, ਬਾਸਕਟਬਾਲ ਟੀਮ ਅਤੇ ਫੁੱਟਬਾਲ ਟੀਮ ਸਭ ਦੀ ਹੀ ਅਗਵਾਈ ਪੰਜਾਬ ਦੇ ਖਿਡਾਰੀ ਕਰ ਰਹੇ ਹਨ ਤੇ ਸਾਡੀ ਬੇਟੀਆਂ ਦੀ ਟੀਮ ਦੀ ਇਹ ਉਪਲਬਧੀ ਆਉਣ ਵਾਲੀ ਪੀੜ੍ਹੀਆਂ ਨੂੰ ਖੇਡਾਂ ਦੇ ਖੇਤਰ ਦੇ ਵਿੱਚ ਨਾਂ ਰੌਸ਼ਨ ਕਰਨ ਦੇ ਲਈ ਪ੍ਰੇਰਿਤ ਕਰੇਗੀ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੂਰੀ ਟੀਮ ਨੇ ਇਸ ਸ਼ਾਨਦਾਰ ਜਿੱਤ ਤੋਂ ਦੇਸ਼ ਦਾ ਸਿਰ ਗਰਵ ਤੋਂ ਉੱਚਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਪੰਜਾਬ ਦੇ ਲਈ ਗਰਵ ਦੀ ਗੱਲ ਹੈ ਕਿ ਸਾਡੀ ਬੇਟੀਆਂ ਨੇ ਆਪਣੀ ਪ੍ਰਤਿਭਾ ਦੇ ਬਲ ਤੇ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਆਪਣੀ ਵੱਖ ਪਛਾਣ ਬਣਾ ਲਈ। ਇੰਨਾ ਹੀ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਟੀਮ ਦੇ ਨਾਲ ਹੋਈ ਗੱਲਬਾਤ ਦਾ ਜ਼ਿਕਰ ਕਰਦੇ ਹੋਏ ਲਿਖਿਆ ਕਿ ਸਭ ਨੂੰ ਇੱਕ ਵਾਰ ਫਿਰ ਤੋਂ ਇਸ ਸ਼ਾਨਦਾਰ ਜਿੱਤ ਦੀ ਢੇਰੋਂ ਸ਼ੁਭਕਾਮਨਾਵਾਂ। ਦੱਸ ਦਈਏ ਕਿ ਰਵਿਵਾਰ ਨੂੰ ਨਵੀਂ ਮੁੰਬਈ ਦੇ ਵਾਈ ਪਾਟਿਲ ਸਟੇਡੀਅਮ ਦੇ ਵਿੱਚ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਇਤਿਹਾਸ ਰਚ ਦਿੱਤਾ। I C C Women's One Day World Cup ਦੇ ਫਾਈਨਲ ਦੇ ਵਿੱਚ ਸਾਊਥ ਅਫਰੀਕਾ ਨੂੰ ਹਰਾ ਕੇ ਪਹਿਲੀ ਵਾਰ ਇਹ ਖਿਤਾਬ ਭਾਰਤੀ ਬੇਟੀਆਂ ਨੇ ਆਪਣੇ ਨਾਂ ਕੀਤਾ ਹੈ। ਬਵੰਜਾ ਸਾਲ ਦੇ ਵਰਲਡ ਕੱਪ ਇਤਿਹਾਸ ਦੇ ਵਿੱਚ ਤੀਸਰੀ ਵਾਰ ਭਾਰਤੀ ਟੀਮ ਨੇ ਵਰਲਡ ਕੱਪ ਫਾਈਨਲਸ ਦੇ ਵਿੱਚ ਪ੍ਰਵੇਸ਼ ਕੀਤਾ ਸੀ ਅਤੇ ਅਖੀਰਕਾਰ ਇਸ ਵਾਰ ਹਰਮਨ ਬ੍ਰਿਗੇਡ ਨੇ ਟਰੋਫੀ ਆਪਣੇ ਨਾਂ ਕਰ ਹੀ ਲਿੱਤੀ। ਭਾਰਤੀ ਮਹਿਲਾ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਸਾਊਥ ਅਫਰੀਕਾ ਦੇ ਮੋਹਰੇ ਦੋ ਸੌ ਨੜਿੰਨਵੇਂ ਰਨਾਂ ਦਾ ਲਕਸ਼ ਰੱਖਿਆ ਸੀ। ਸ਼ੇਫਾਲੀ ਅਤੇ ਦੀਪਤੀ ਨੇ ਪੰਜਾਹ ਜੜੀ ਸੀ, ਪਰ ਇਸ ਦੇ ਜਵਾਬ ਦੇ ਵਿੱਚ ਉਤਰੀ ਸਾਊਥ ਅਫਰੀਕੀ ਟੀਮ ਦੋ ਸੌ ਛਿਆਲੀ ਤੇ ਹੀ ਸਿਮਟ ਗਈ। ਕਿਉਂਕਿ ਸਾਊਥ ਅਫਰੀਕਾ ਦੀ ਟੀਮ ਇਸ ਨੂੰ ਚੇਜ਼ ਨਹੀਂ ਕਰ ਸਕੀ, ਸੋ ਭਾਰਤ ਨੇ ਬਵੰਜਾ ਰਨਾਂ ਤੋਂ ਇਹ ਮੁਕਾਬਲਾ ਆਪਣੇ ਨਾਂ ਕਰ ਲਿੱਤਾ। ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi by nature, only on India News Punjab digital.
World cup ਜਿੱਤ ਲਿਆ ਤੁਸੀਂ, ਦੁਨੀਆ ਜਿੱਤ ਲਈ।
Thank you sir, thank you. ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਅੱਜ ਬੁਲਾਇਆ।
ਤੇ ਬੜਾ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ। ਤੇ ਮੈਂ ਮੈਚ ਵੀ, ਮੈਂ ਤਾਂ ਖੁਦ ਖੁਦ ਸਪੋਰਟਸ ਲਵਰ ਵੀ ਹਾਂ, ਫੈਨ ਵੀ ਹਾਂ, ਤੇ ਕੱਲੀ ਕੱਲੀ ਬਾਲ ਮੈਂ ਦੇਖੀ। ਬਿਲਕੁਲ ਸਹੀ ਬਾਰਾਂ ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ, ਤੇ ਉਹਦੇ ਨਾਲ ਤਰੀਕ ਨਹੀਂ ਬਦਲੀ, ਉਹਦੇ ਨਾਲ ਤਾਰੀਖ ਬਦਲ ਗਈ, ਮਤਲਬ ਇਤਿਹਾਸ ਬਦਲ ਗਿਆ, ਕਮਾਲ ਕਰਤੀ। ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰਾਂ ਵਾਂਗੂ ਕਿ ਕਿਵੇਂ ਲੱਗ ਰਿਹਾ ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ, ਲੱਤਾਂ ਜਿਹੀਆਂ ਕੰਬੀ ਜਾਂਦੀਆਂ ਨੇ, ਕਿਤੇ ਭੁਚਾਲ ਪਚੂਲ ਤਾਂ ਨਹੀਂ ਆ ਗਿਆ। ਨਹੀਂ, ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰੀ ਸੈਮੀਫਾਈਨਲ, ਫਾਈਨਲ ਤੱਕ ਪਹੁੰਚੇ ਵੀ ਹਾਂ, ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਆਸਟ੍ਰੇਲੀਆ ਦਾ, ਇੰਗਲੈਂਡ ਦਾ, ਸਾਊਥ ਅਫਰੀਕਾ ਦਾ, ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ। ਪਰ ਜੋ ਤਿੰਨ ਸੌ ਉਨੱਤੀ ਚੇਜ਼ ਕਰਨੇ, ਉਹ ਵੀ ਬਹੁਤ ਕਮਾਲ ਸੀਗਾ, ਜਿਹਦੇ 'ਚ ਜੈਮਾ ਨੇ ਇੱਕ ਸੌ ਸਤਾਈ not out ਬਣਾਏ ਨਾ। ਤੁ ਤੁਹਾਡਾ ਵੀ ਉਸ ਵੇਲੇ ਤੁਸੀਂ ਅੱਸੀ ਉਨਾਸੀ ਉਨਾਸੀ ਸੀ ਤੁਹਾਡੇ, ਹੈ ਨਾ?
ਜੀ ਸਰ, ਏਟੀ ਨਾਈਨ।
ਹਾਂ, ਮੈਂ ਉਦੋਂ ਗੁਜਰਾਤ ਸੀਗਾ, ਮੈਂ ਉਦੋਂ ਉਸ ਉਹ ਮੈਚ ਵੀ ਮੈਂ ਦੇਖਿਆ, ਤੇ ਬੜਾ ਉਹ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨਲ ਹੋ ਗਏ ਸੀ। ਤੇ ਇੱਕ ਹਾਂਜੀ, ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਚੀਵਮੈਂਟ, ਕਿਉਂਕਿ ਉਹਨਾਂ ਉਹ ਤਾਂ ਕਦੇ ਲੀਗ ਮੈਚ 'ਚ ਹਾਰੇ ਹੀ ਨਹੀਂ ਨਾ।
ਜੀ ਸਰ, ਬਹੁਤ ਵੱਡੀ ਮੂਮੈਂਟ ਸਾਡੇ ਲਈ। ਹਾਂਜੀ ਸਰ।
ਤੇ ਅਮਨਜੋਤ, ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ।